ਜੈ ਭੋਲੇ ਸ਼ੰਕਰ।
ਇਹ ਲੰਗਰ ਭੋਲੇ ਸਾਹਿਬ ਦਾ ਸੋਨੂ ਸਾਹਿਬ ਮਹਾਜਨ ਸਾਹਿਬ ਨੇ ਲਵਾਇਆ। ਆਹ ਸੰਗਤਾਂ ਆ ਕੇ ਛਕਣ ਇੱਥੇ।
ਵਧਾਈ ਦੇ ਦਿਓ।
ਵਧਾਈਆਂ ਹੋਣ ਭਾਈ ਇਹਨਾਂ ਨੂੰ।
ਭੋਲੇ ਸ਼ੰਕਰ ਦੇ।
ਭੋਲੇ ਸ਼ੰਕਰ ਕੀ ਵਧਾਈ ਆ। ਜੈ ਭੋਲੇਨਾਥ ਦੀ।
ਆਓ ਯਾਰ ਨਾਲ।
ਦੇ ਪਾਵਨ ਮੌਕੇ ਤੇ, ਮੇਰਾ ਨਾਮ ਅਭਿਸ਼ੇਕ ਹੈ ਜੀ। ਸ਼ਿਵਰਾਤਰੀ ਦੇ ਪਾਵਨ ਮੌਕੇ ਦੇ ਉੱਤੇ ਸਾਰਿਆਂ ਕਾਦੀਆਂ ਵਾਸੀਆਂ ਨੂੰ, ਸਾਰਿਆਂ ਨੂੰ ਸ਼ੁਭ ਕਾਮਨਾਵਾਂ ਮੇਰੇ ਵੱਲੋਂ। ਸਾਰੇ ਹੀ ਦਿਨ ਚੁਗਣੀ ਰਾਤ ਚੁਗਣੀ ਤਰੱਕੀਆਂ ਕਰਨ ਤੇ ਜੈ ਮਹਾਕਾਲ, ਜੈ ਸ਼ਿਵਰਾਤਰੀ ਜੀ। ਅੱਜ ਹੀ ਆਪਾਂ ਹਲਵਾ ਲਾਇਆ ਸੀਗਾ ਜੀ, ਕੜਾਹ ਲਗਾਇਆ ਸੀਗਾ।
ਸਾਡੀ ਨਾ ਬਣਾਇਓ, ਸਾਡੀ ਨਾ ਬਣਾਇਓ।
ਮਹਾਜਨ ਜਨਰਲ ਸਟੋਰ ਕਾਦੀਆਂ ਤੋਂ ਅੱਜ ਅਸੀਂ ਸ਼ਿਵਰਾਤਰੀ ਦੇ ਦਿਨ ਤੇ, ਭੋਲੇ ਸ਼ੰਕਰ ਦੇ ਦਿਨ ਤੇ ਅਸੀਂ ਜਿਹੜਾ ਕਿ ਲੰਗਰ ਲਾਇਆ ਹੈ ਕੜਾਹ ਦਾ। ਇਸ ਤੋਂ ਬਾਅਦ ਪਕੌੜੇ ਦਾ ਲੰਗਰ ਲੱਗੇਗਾ। ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਔਰ ਸ਼ਹਿਰ ਵਾਸੀਆਂ ਨੂੰ ਔਰ ਸਾਰੇ ਜਨਤਾ ਨੂੰ ਵਧਾਈ ਹੋਵੇ ਕਿ ਅਸੀਂ ਪਕੌੜੇ ਦਾ ਤੇ ਕੜਾਹ ਦਾ ਲੰਗਰ ਲਾਇਆ ਹੈ।
ਹਾਂਜੀ।
ਜੈ ਭੋਲੇ ਸ਼ੰਕਰ ਕੀ ਜੈ। ਅਸੀਂ ਭੋਲੇ ਸ਼ੰਕਰ ਦਾ ਪ੍ਰਸ਼ਾਦ ਦੇ ਤੌਰ ਲਾਇਆ ਹੋਇਆ।
ਸ਼ਹਿਰ ਵਾਸੀਆਂ ਨੂੰ ਵਧਾਈ ਦੇ ਦਿਓ।
ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ।
ਓਏ ਓਏ, ਨਹੀਂ ਬਣਾ, ਨਹੀਂ ਬਣਾਉਂਦਾ।
सजी हिमाचल, सजी हिमालय, सजी पूरी बारात जी।
ਆਹ ਲੰਗਰ ਅਸੀਂ ਭੋਲੇ ਸ਼ੰਕਰ ਦੇ ਮਹਾ ਸ਼ਿਵਰਾਤਰੀ ਤੇ ਲਾਇਆ ਵਾ। ਇਸ ਵਿੱਚ ਆਪਾਂ ਸਾਰਿਆਂ ਨੇ ਸੇਵਾ ਕਰੀ, ਜਿਸ ਵਿੱਚ ਆਪਾਂ ਦਾਲ, ਕੜ੍ਹੀ, ਚੌਲ, ਨਾਲੇ ਪ੍ਰਸ਼ਾਦਾ ਤੇ ਕੜਾਹ ਦਾ ਸੇਵਾ ਕੀਤੀ।
ਔਰ ਸਾਡੇ ਵਿਜੇ ਬਾਬੂ ਜੀ ਜੋ ਸ਼ੰਕਰ ਭਗਵਾਨ ਦੇ ਚਰਨਾਂ 'ਚ ਹਾਜ਼ਰੀਆਂ ਭਰ ਰਹੇ ਨੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਲੰਗਰ ਛਕ ਕੇ ਸਾਈਡ ਤੇ ਹੁੰਦੇ ਜਾਓ ਔਰ ਲੰਗਰ ਛਕਦੇ ਜਾਓ। ਸੋ ਜੀ ਹਾਜ਼ਰੀ ਆਪਣੀ ਭੇਟ ਦੇ ਨਾਲ ਹਾਜ਼ਰੀ ਲਗਾਉਣ ਜਾ ਰਹੇ ਨੇ ਸਾਡੇ ਬੰਟੀ।
ਜਿਸ ਤਰ੍ਹਾਂ ਭੋਲੇ ਸ਼ੰਕਰ ਜੀ ਦੇ ਅੱਜ ਦਿਹਾੜਾ ਹੈ, ਸਾਰੇ ਸੰਤ ਭਗਤ ਲੰਗਰ ਪ੍ਰਸ਼ਾਦਾ ਛਕਾ ਰਹੇ ਨੇ, ਸੇਵਾ ਕਰ ਰਹੇ ਨੇ। ਆਓ ਔਰ ਸੁਣੋ ਜੀ। ਜੀ।
ਨਹੀਂ ਬਣਾਈ।
ਸਾਡੀ ਮਾਂ ਨੇ ਲਗਾਈ ਸੇਵਾ ਭਗਤੋ ਸ਼ੰਕਰ ਦੀ। ਸਾਡੀ ਮਾਂ ਨੇ ਲਗਾਈ ਸੇਵਾ ਭਗਤੋ ਲੰਗਰ ਦੀ। ਸੇਵਾ ਲੰਗਰ ਦੀ, ਸੇਵਾ ਲੰਗਰ ਦੀ।
ਨਹੀਂ ਬਣਾਈ।
501 ਰੁਪਏ ਦੀ ਅਰਦਾਸ ਸਾਡੇ ਗੁਰੂ ਇਕਬਾਲ ਸਿੰਘ ਮਾਨ ਸਾਹਿਬ। ਸੋ ਮਾਤਾ ਰਾਣੀ ਦਿਨ ਦੁਗਣੀ ਰਾਤ ਚੌਗੁਣੀ ਸਤਿਕਾਰ ਕਰਦੇ ਨੇ, ਇਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਸੋ ਉਹੀ ਪਿਆਰ ਦੀ ਬਦੌਲਤ ਅੱਜ ਆਏ ਨੇ। ਸੋ ਸ਼ੰਕਰ ਭਗਵਾਨ ਜੀ ਕਿਰਪਾ ਕਰਨ। ਸੋ ਵੀ ਭਗਵਾਨ ਜੀ ਕਿਰਪਾ ਕਰਨ। ਆਓ ਜੀ। ਸੋ ਰੇਬਨ ਦੀ ਰਸਮ ਹੋਣ ਜਾ ਰਹੀ ਹੈ। ਸੋ ਸਾਡੇ ਗੁਰੂ ਇਕਬਾਲ ਸਿੰਘ ਮਾਨ ਸਾਹਿਬ, ਸੋ ਜ਼ੋਰਦਾਰ ਤਾੜੀਆਂ ਲਗਾ ਦਿਓ ਜੀ। ਸੋ ਕਿਆ ਬਾਤ ਹੈ ਜੀ। ਸੋ ਸਾਡੇ welcome ਜੀ। ਸੋ ਸਾਡੇ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਦਾ ਮਾਣ ਸਤਿਕਾਰ ਕਰਦੇ ਹੋਏ ਸਾਡੇ ਪ੍ਰਧਾਨ ਸਾਹਿਬ।
ਹੱਥ ਰੱਖੋ ਨਾਲ।
ਸੋ ਕਿਆ ਬਾਤ ਹੈ ਜੀ। ਸੋ ਬਹੁਤ ਸਾਰਾ ਸਾਰੀ ਕਮੇਟੀ ਵੱਲੋਂ ਮਾਣ ਸਤਿਕਾਰ ਹੋ ਰਿਹਾ ਹੈ। ਸੋ ਜ਼ੋਰਦਾਰ ਤਾੜੀਆਂ ਲਗਾ ਦਿਓ। ਸੋ ਕਿਆ ਬਾਤ ਹੈ ਜੀ। ਸੋ ਕਿਆ ਬਾਤ ਹੈ। ਸਾਰਿਆਂ ਦਾ ਮਾਣ ਸਤਿਕਾਰ ਕਰਦੇ ਹੋਏ ਸਾਡੇ ਗੁਰੂ ਇਕਬਾਲ ਸਿੰਘ ਮਾਨ ਸਾਹਿਬ, ਸੋ ਉਹਨਾਂ ਦੇ ਆਉਣ ਤੇ ਜੀ ਆਇਆਂ ਨੂੰ welcome ਜੀ। ਸੋ ਸਾਡੇ ਕਮੇਟੀ ਮੈਂਬਰ, ਸੋ ਸਾਡੇ ਬੰਟੀ ਅੰਜਾਨ ਜੀ ਦਾ ਸਨਮਾਨ ਕਰਦੇ ਹੋਏ ਸਾਡੇ ਗੁਰੂ ਇਕਬਾਲ ਸਿੰਘ ਮਾਨ ਸਾਹਿਬ। ਸੋ ਪੂਰੀ ਕਮੇਟੀ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਸ਼ਿਵ ਭਗਤ ਨੌਜਵਾਨ ਸਭਾ ਵੱਲੋਂ ਔਰ ਸਾਡੇ ਪ੍ਰਧਾਨ ਰਮੇਸ਼ ਕੁਮਾਰ ਜੀ ਔਰ ਵਾਈਸ ਪ੍ਰਧਾਨ ਔਰ ਨਿਊ ਭਾਰਤ ਡਰਾਈ ਕਲੀਨਿਕ ਔਰ ਮੈਂਬਰ ਸਾਡੇ ਨਰਿੰਦਰ ਕੁਮਾਰ ਜੀ ਮਿੱਟਾ ਸਾਹਿਬ ਔਰ ਸ਼੍ਰੀ ਸੋਮਨਾਥ ਜੀ ਔਰ ਸਤਨਾਮ ਸਿੰਘ ਮਾਨ ਸਲੂਨ ਵਾਲੇ ਅਭੀ ਮਹਾਜਨ ਜੀ। ਸੋ ਇਹਨਾਂ ਦਾ ਸੋ ਜ਼ੋਰਦਾਰ ਤਾੜੀਆਂ ਸਨਮਾਨ ਕਰਦੇ ਹੋਏ ਇਹਨਾਂ ਦਾ।
ਸੋ ਸਾਰੇ ਮੈਂਬਰਾਂ ਦਾ ਸਨਮਾਨ ਕਰਦੇ ਹੋਏ, ਸੋ ਬੇਨਤੀ ਹੈ ਵੀ ਹਨੀ ਮਹਾਜਨ ਜੀ, ਉਹਨਾਂ ਦਾ ਸਨਮਾਨ ਕਰਦੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ ਗੁਰਇਕਬਾਲ ਸਿੰਘ ਮਾਨ ਸਾਹਿਬ। ਸੋ ਜ਼ੋਰਦਾਰ ਤਾੜੀ ਇਹਨਾਂ ਵਾਸਤੇ। ਸਲੂਫਾ ਫਾਈਨੈਂਸ ਵਾਲੇ ਉਹ ਮੋਨੂ ਕਾਰਪੈਂਟਰ ਜੀ, ਉਹਨਾਂ ਦਾ ਸਨਮਾਨ ਕਰਦੇ ਹੋਏ ਸਾਡੇ ਆਦਰਨੀ
ਤਾੜੀ ਵਜਾ ਕੇ ਮਾਣ ਕਰਨਾ ਜੀ, ਮਾਣ ਕਰੋ ਤਾੜੀ ਵਜਾ ਕੇ।
ਸੋ ਪੂਰੀ ਕਮੇਟੀ ਜ਼ੋਰਦਾਰ ਤਾੜੀ ਜੀ।
ਠੀਕ ਹੈ ਜੀ। ਸੋ ਤਾੜੀ ਵਜਾ ਕੇ ਸਵਾਗਤ ਕਰਨਾ ਚਾਹੀਦਾ ਜੀ, ਕੀ ਬਾਤ ਹੈ।
ਸੋ ਤਾੜੀਆਂ ਜ਼ੋਰਦਾਰ ਜੀ।
तो सच्चे दरबार की
Chardikla Punjab TV ਵਾਲੇ ਉਹਨਾਂ ਦਾ ਸਨਮਾਨ
क्या बात है। ਪੰਜਾਬ ਟੀਵੀ ਨਾਲ ਗੁਰਪਾਲ ਸਿੰਘ ਜੀ ਨੇ ਹੋਰ ਮਾਨ ਸਨਮਾਨ
ਉਹਨਾਂ ਦੇ ਆਉਣ ਤੇ ਹੋਰ ਜ਼ੋਰਦਾਰ ਤਾੜੀ ਲਗਾ ਦਿਓ ਜੀ।
ਮਾਨ ਸਨਮਾਨ ਦਿੱਤਾ ਹੈ। ਸੋ 500 ਰੁਪਏ ਹੋਰ ਬਹੁਤ ਸਾਰਾ ਪਿਆਰ ਦਿੰਦੇ ਜਿੱਥੇ ਵੀ ਜਾਂਦੇ ਨੇ।
ਜੈਕਾਰਾ ਏ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਅੱਜ ਸ਼ਿਵਰਾਤਰੀ ਦੇ ਪਾਵਨ ਅਵਸਰ ਦੇ ਉੱਤੇ ਸ਼ਿਵ ਸ਼ਕਤੀ ਨੌਜਵਾਨ ਸਭਾ ਵੱਲੋਂ ਕਾਲਜ ਰੋਡ ਤੇ, ਜੋ ਕਿ ਬੜੇ ਲੰਮੇ ਸਮੇਂ ਤੋਂ ਲੰਗਰ ਦੀ ਸੇਵਾ ਕਰਦੇ ਰਹੇ ਨੇ ਸ਼ਿਵਰਾਤਰੀ ਦੇ ਉੱਪਰ, ਹੋਰ ਵੀ ਸਾਰੇ ਜਿੰਨੇ ਵੀ ਧਾਰਮਿਕ ਤਿਉਹਾਰ ਆਉਂਦੇ ਨੇ ਉਹਨਾਂ ਦੇ ਉੱਤੇ ਆਪਣੀ ਵੱਧ ਚੜ੍ਹ ਕੇ ਸੇਵਾ ਦਾ ਯੋਗਦਾਨ ਕਰਦੇ ਨੇ। ਅੱਜ ਵੀ ਸ਼ਿਵਰਾਤਰੀ ਦੇ ਪਾਵਨ ਦਿਵਸ ਦੇ ਉੱਤੇ ਇਹਨਾਂ ਨੇ ਲੰਗਰ ਦੀ ਸੇਵਾ ਕੀਤੀ ਏ, ਪ੍ਰਭੂ ਦੇ ਨਾਮ ਦਾ ਗੁਣਗਾਨ ਕਰ ਰਹੇ ਨੇ, ਲੋਕਾਂ ਦੀ ਸੇਵਾ ਕਰ ਰਹੇ ਨੇ, ਕਿਉਂਕਿ ਪਰਮਾਤਮਾ ਨੇ ਸਿਖਾਇਆ ਇਹੀ ਹੈ ਕਿ ਜਿਹੜਾ ਇਨਸਾਨ ਇੱਥੇ ਆ ਕੇ ਲੋਕਾਂ ਦੀ ਸੇਵਾ ਕਰੇਗਾ, ਸਮਝ ਲਓ ਪਰਮਾਤਮਾ ਦੀ ਸੇਵਾ ਹੁੰਦੀ। ਤੇ ਉਹਦੇ ਉੱਤੇ ਪੂਰਾ ਪਹਿਰਾ ਦੇ ਕੇ ਸਾਡੇ ਅਸ਼ੋਕ ਕੁਮਾਰ ਜੀ ਪ੍ਰਧਾਨ, ਰਮੇਸ਼ ਕੁਮਾਰ ਜੀ ਪ੍ਰਧਾਨ, ਵਿਜੇ ਕੁਮਾਰ ਜੀ, ਸੋਮਨਾਥ ਜੀ ਸਰਪ੍ਰਸਤ, ਸਾਰੀ ਟੀਮ ਹੀ ਜਿੰਨੀ ਵੀ ਹੈ ਬਹੁਤ ਵਧੀਆ ਕੰਮ ਕਰ ਰਹੀ ਹੈ ਸਮਾਜ ਨੂੰ ਵਧੀਆ ਦੇਣ ਵਾਸਤੇ ਪਰਮਾਤਮਾ ਦੇ ਨਾਮ ਦੇ ਉੱਤੇ। ਮੈਂ ਇਹਨਾਂ ਸਾਰਿਆਂ ਨੂੰ ਇਸ ਪਾਵਨ ਦਿਨ ਦੇ ਉੱਤੇ ਵਧਾਈ ਦਿੰਦਾ ਤੇ ਸਮੁੱਚੀ ਦੁਨੀਆ ਦੇ ਵਿੱਚ ਸਾਰੀ ਸੰਗਤ ਜਿੰਨੀ ਵੀ ਪਰਮਾਤਮਾ ਦੇ ਲੋਕਾਈ ਵਸਦੀ ਹੈ, ਸਾਰਿਆਂ ਨੂੰ ਇਸ ਪਾਵਨ ਦਿਨ ਤੇ ਬਹੁਤ ਬਹੁਤ ਵਧਾਈ। ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਰੂਪ ਸੁਹਾਣਾ, ਰੂਪ ਸੁਹਾਣਾ, ਰੂਪ ਸੁਹਾਣਾ ਲੱਗੇ ਭੋਲੇ ਸ਼ੰਕਰ ਦਾ। ਡਮ ਡਮ।